ਮਿੱਤਰੋ, ਅੱਜ ਦੀ ਵੀਡੀਓ 'ਚ ਚਾਰ ਬਛੇਰੀਆਂ ਦਿਖਾਉਣ ਲੱਗੇ ਆਂ। ਟੌਪ ਦੀਆਂ ਬਛੇਰੀਆਂ ਨੇ। ਬਾਕੀ ਦੋ ਕੁ ਬਛੇਰੀਆਂ ਦਾ ਰੇਟ ਆਪਾਂ ਵੀਡੀਓ 'ਚ ਦੱਸ ਦਾਂਗੇ, ਬਾਕੀ ਦੋ ਬਛੇਰੀਆਂ ਦਾ ਰੇਟ ਤੁਸੀਂ ਪੁੱਛ ਲਿਓ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜਰੂਰ ਕਰਿਓ। ਤੇ ਕਰਦੇ ਆਂ ਬਛੇਰੀ ਦੀ ਡਿਟੇਲ ਬਾਰੇ ਗੱਲਬਾਤ। ਤੇ ਬਛੇਰੀ ਹੈਗੀ ਆ ਮਿੱਤਰੋ ਇਹ ਨੀਲੇ ਘੋੜੇ ਦੀ, ਤੇ ਨੀਲੇ ਘੋੜੇ ਦੀ ਹਾਈਟ ਹੈਗੀ ਆ 62 ਇੰਚ। ਤੇ ਬਾਈ ਹੋਰਾਂ ਦੇ ਪਿੰਡ 'ਚ ਹੀ ਖੜਾ ਗਾ ਘੋੜਾ। ਤੇ ਇਹਦੀ ਮਾਂ ਦੀ ਹਾਈਟ 59 ਇੰਚ ਹੈਗੀ। ਤੇ ਰੇਟ ਬਾਈ ਹੋਰੇ 40,000 ਕਰਦੇ ਆ, ਬਾਕੀ ਮੌਕੇ ਤੇ ਹੋ ਜੂ ਥੋੜਾ ਬਹੁਤਾ ਮਾਣ ਤਾਣ। 3 ਮਹੀਨੇ ਉਮਰ ਹੈ ਬਛੇਰੀ ਦੀ। ਗੰਗਾ ਨਗਰ ਦੇ ਕੋਲ ਬਾਈ ਹੋਰਾਂ ਦਾ ਪਿੰਡ ਹੈ ਜੀ। ਬਛੇਰੀ ਬਹੁਤ ਵਧੀਆ, ਚੰਗੀ ਹਾਈਟ ਕਰੂਗੀ। ਜੇ ਕੋਈ ਵੀਰ ਭਰਾ ਹੈਗਾ ਸੱਜਣ ਮਿੱਤਰ ਖਰੀਦਣ ਦਾ ਚਾਹਵਾਨ ਤਾਂ ਗੱਲਬਾਤ ਕਰ ਲਿਓ, ਨੰਬਰ ਮੈਂ ਸਕਰੀਨ ਤੇ ਦੇਤਾ। ਤੇ ਨੰਬਰ ਦੂਜੇ ਤੇ ਜਿਹੜੀ ਬਛੇਰੀ ਆ, ਇਹ ਬਛੇਰੀ ਵੀ ਬਹੁਤ ਵਧੀਆ। ਤੇ ਇਹ ਬਛੇਰੀ ਦੀ ਜਿਹੜੀ ਉਮਰ ਹੈ, ਹੈਗੀ ਆ 11 ਮਹੀਨੇ, 11 ਮਹੀਨੇ ਉਮਰ ਹੈਗੀ, 58 ਇੰਚ ਹਾਈਟ ਹੈਗੀ, ਅਲੀਸ਼ਾਨ ਦੀ ਪੋਤੀ ਆ ਤੇ ਵਾਲ ਭੌਰੀਆਂ ਦੀ ਸਾਫ਼ ਹੈ ਜੀ ਬਛੇਰੀ ਤੇ ਮਾਨਸਾ ਏਰੀਆ ਗਾ। ਤੇ ਰੇਟ ਬਾਈ ਹੋਰੇ 1,10,000 ਕਰਦੇ ਆ। ਤੇ ਡਿਟੇਲ ਇੱਕ ਵਾਰ ਮੈਂ ਦੁਬਾਰਾ ਦੱਸ ਦਿੰਨਾ। 11 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ, 58 ਇੰਚ ਹਾਈਟ ਹੈਗੀ, ਅਲੀਸ਼ਾਨ ਦੀ ਪੋਤੀ ਆ ਤੇ ਵਾਲ ਭੌਰੀਆਂ ਦੀ ਸਾਫ਼ ਹੈ ਜੀ, ਮਾਨਸਾ ਏਰੀਆ ਗਾ। ਤੇ ਰੇਟ ਬਾਈ ਹੋਰੇ 1,10,000 ਕਰਦੇ ਆ। ਤੇ ਕਰ ਲਿਓ ਜੀ ਗੱਲਬਾਤ, ਬਹੁਤ ਵਧੀਆ ਬਛੇਰੀ ਆ, ਚਾਰੇ ਜਾਨਵਰ ਹੀ ਟੌਪ ਦੇ ਨੇ। ਤੇ ਬਾਕੀ ਡਿਟੇਲ ਮੈਂ ਤੁਹਾਨੂੰ ਦੱਸਤੀ, ਤੁਸੀਂ ਅੱਗੇ ਹੁਣ ਗੱਲਬਾਤ ਕਰ ਲਿਓ। ਨੰਬਰ ਤੀਜੇ ਤੇ ਜਿਹੜੀ ਬਛੇਰੀ ਆ, ਇਹਦੇ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਜੇ ਤੁਸੀਂ ਹਾਲੇ ਤੱਕ ਆਪਣਾ ਪੇਜ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਜ਼ਰੂਰ ਕਰਿਓ, ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਬਹੁਤ ਵਧੀਆ ਵਧੀਆ ਜਾਨਵਰਾਂ ਦੀਆਂ ਆਪਾਂ ਅੱਗੇ ਵੀ ਵੀਡੀਓ ਲੈ ਕੇ ਆਉਂਦੇ ਰਵਾਂਗੇ, ਇਸ ਕਰਕੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਕਰਦੇ ਹਾਂ ਨੰਬਰ ਤੀਜੇ ਤੇ ਜਿਹੜੀ ਬਛੇਰੀ ਆ, ਤੇ ਆ ਬਛੇਰੀ ਦੀ ਉਮਰ ਹੈਗੀ ਆ ਮਿੱਤਰੋ 8 ਮਹੀਨੇ ਤੇ ਮਾਂ ਇਹਦੀ ਹੈਗੀ ਆ ਡਾਇਰੈਕਟ ਐਡਮ ਦੀ ਤੇ ਮੋਗਾ ਏਰੀਆ ਬਾਈ ਹੋਰਿਆਂ ਦਾ। ਨੰਬਰ ਮੈਂ ਸਕਰੀਨ ਤੇ ਦੇਤਾ। ਬਹੁਤ ਸੋਹਣੀ ਬਛੇਰੀ ਆ, ਕੰਨ ਕਨੌਤੀ ਦੀ ਸ਼ੌਕੀਨ ਆ, ਬਾਕੀ ਕੱਟ ਕੁਆਲਿਟੀ ਬਾਡੀ ਬਣਤਰ ਬਹੁਤ ਸੋਹਣਾ। ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਜੀ, ਗੱਲਬਾਤ ਕਰ ਲਿਓ। 8 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ ਤੇ ਰੇਟ ਬਾਈ ਹੋਰੇ ਦੱਸਣਗੇ ਫੋਨ ਤੇ। ਬੇਝਿਜਕ ਹੋ ਕੇ ਗੱਲਬਾਤ ਕਰ ਲਿਓ, ਸਾਰੀ ਡਿਟੇਲ ਪੁੱਛ ਲਿਓ ਤੇ ਬਾਕੀ ਰੇਟ ਵੀ ਤੁਹਾਨੂੰ ਦੱਸ ਦੇਣਗੇ ਬਾਈ ਹੋਰੇ। ਤੇ ਨੰਬਰ